ਮਾਨਯੋਗ ਸੀਐਮ ਸਾਹਿਬ ਮਾਨਯੋਗ ਡੀਜੀਪੀ ਸਾਹਿਬ ਅਤੇ ਮਾਨਯੋਗ ਡੀਆਈਜੀ ਲੁਧਿਆਣਾ ਰੇਂਜ ਵਿਦੇਸ਼ਾ ਨਿਰਦੇਸ਼ ਅਧਿਨ ਅੱਜ ਖੰਨਾ ਜ਼ਿਲ੍ਹੇ ਦਾ ਜਿਹੜਾ ਹੱਬ ਹੈ ਇਮੀਗ੍ਰੇਸ਼ਨ ਸੈਂਟਰਾਂ ਦਾ ਜੀਟੀਪੀ ਮਾਰਕੀਟ ਉੱਥੇ ਸਾਡੀ ਤਿੰਨ ਟੀਮ 10 ਟੀਮਾਂ ਨੇ ਸਾਈਮਲਟੇਨੀਅਸ ਰੇਡ ਕੀਤਾ ਹੈਗਾ 10 ਗੈਰ ਕਾਨੂੰਨੀ ਇਮੀਗ੍ਰੇਸ਼ਨ ਸੈਂਟਰਾਂ ਤੇ ਇਹਨਾਂ ਤੋਂ ਕੁੱਲ ਬਰਾਮਦਗੀ ਹੁਣ ਤੱਕ ਦੀ ਹੋਈ ਹੈ 30 ਪਾਸਪੋਰਟ 34 ਕੰਪਿਊਟਰ ਲੈਪਟਾਪ ਅਤੇ ਟੈਂਪਸ 15 ਏਟੀਐਮ ਕਾਰਡਸ 51 ਮੋਬਾਈਲ ਫੋਨ ਅਤੇ 175 ਚੈੱਕ ਬੁਕਸ ਤੇ ਇਹਨਾਂ ਚੋਂ ਕਾਫੀ ਚੈੱਕ ਬੁਕਸ ਸਾਈਨਡ ਵੀ ਹਨ ਬਾਈ ਦਾ ਵਿਕਟਿਮਸ ਇਹਦੇ ਵਿੱਚ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦੀ ਹਾਂ ਕਿ ਜਿਹੜੀ ਸਾਡੀ ਪ੍ਰੀਲਿਮੀਨੀ ਪੁੱਛਗਿੱਛ ਹੈ ਉਹਦੇ ਸਾਹਮਣੇ ਆਇਆ ਹੈ ਕਿ ਇਹਨਾਂ ਤੇ ਚਾਰ ਪਰਚੇ ਆਲਰੇਡੀ ਦਰਜ ਹਨ ਖੰਨਾ ਨਵਾਂ ਸ਼ਹਿਰ ਅਤੇ ਦਿੱਲੀ ਵਿਖੇ ਫਿਰ ਵੀ ਇਹ ਇਲੀਗਲੀ ਅਪਲਾਈ ਕਰ ਰਹੇ ਸੀ ਅਤੇ ਸਾਡੇ ਮਾਸੂਮ ਨਾਗਰਿਕਾਂ ਨੂੰ ਠੱਗ ਰਹੇ ਸਨ ਇਹਦੇ ਨਾਲ ਨਾਲ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਗੈਂਗਸਟਰਾਂ ਤੇ ਵਾਰ ਮੁਹਿੰਮ ਵੀ ਚਾਲੂ ਹੈ ਇਹ ਗੈਂਗਸਟਰਸ ਉਨਾ ਦੇ ਐਸੋਸੀਏਟਸ ਅਤੇ ਜਿਹੜੇ ਬਾਕੀ ਕ੍ਰਿਮੀਨਲ 엘ਿਮੈਂਟਸ ਹੁੰਦੇ ਨੇ ਉਹਨਾਂ ਦੇ ਵੀ ਜਾਲੀ ਦਸਤਾਵੇਜ਼ ਬਣਾ ਕੇ ਉਹਨਾਂ ਨੂੰ ਬਾਹਰ ਭੇਜਦੇ ਨੇ ਤਾਂ ਕਿ ਉਹ ਕ੍ਰਿਮੀਨਲ ਸਿਸਟਮ ਤੋਂ ਭੱਜ ਸਕਣ ਇਸ ਲਈ ਮੈਂ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਰੇਡ ਦੇ ਦੌਰਾਨ ਵੀ ਹੋਰ ਵਿਕਟਮ ਸਾਨੂੰ ਮਿਲੇ ਉਹਨਾਂ ਨੇ ਹੋਰ ਕੰਪਲੇਂਟਾਂ ਦਿੱਤੀਆਂ ਇਹ ਵਾਲੇ ਇਲੀਗਲ ਇਮੀਗ੍ਰੇਸ਼ਨ ਸੈਂਟਰਾਂ ਦੇ ਬਾਰੇ ਕਿ ਜਿਹੜੀ ਇਹੋ ਜੀ ਸ਼ੱਕੀ ਗਤੀਵਿਧੀਆਂ ਹੁੰਦੀਆਂ ਨੇ ਸ਼ੱਕੀ ਸੈਂਟਰਾਂ ਦੇ ਬਾਰੇ ਸਾਨੂੰ ਇਨਪੁਟ ਦਿਓ ਤਾਂ ਕਿ ਇਹਨਾਂ ਤੇ ਅਸੀਂ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆ ਸਕੀਏ ਮੈਨੂੰ ਕੁਝ ਸੈਂਟਰ ਐਸੇ ਨੇ ਜਿਨ੍ਹਾਂ ਨਾਲ ਆਲਰੇਡੀ ਚੀਟਿੰਗ ਕਰ ਚੁੱਕੇ ਨੇ ਰੋਕਣਾ ਨਾਲ ਪਬਲਿਕ ਸਾਹਮਣੇ ਨਹੀਂ ਆ ਰਹੀ ਕੋਈ ਉਹਨਾਂ ਬਾਰੇ ਟੀ ਮੈਸੇਜ ਦੇਣਾ ਚਾਹੁੰਦੇ। ਤੁਹਾਡੇ ਥਰੂ ਹੀ ਮੈਂ ਉਹਨਾਂ ਨੂੰ ਇਹ ਬੇਨਤੀ ਕਰਨਾ ਚਾਹੁੰਦੀ ਆ ਕਿ ਪੰਜਾਬ ਪੁਲਿਸ ਇੱਥੇ ਤੁਹਾਡੇ ਲਈ ਹੈ ਕਿ ਤੁਸੀਂ ਜਿਹੜੇ ਵੀ ਇਹ ਵਾਲੇ ਸੈਂਟਰਸ ਨੇ ਜਾਂ ਜਿਹੜੇ ਬਾਕੀ ਸਾਰੇ ਸੈਂਟਰਸ ਨੇ ਜੇਕਰ ਤੁਹਾਡੀ ਕੋਈ ਕੰਪਲੇਂਟਸ ਨੇ ਉਹ ਤੁਸੀਂ ਅੱਗੇ ਆ ਕੇ ਸਾਨੂੰ ਦਿਓ। ਕਿੰਨੇ ਸੈਂਟਰਾਂ 'ਤੇ ਕਾਰਵਾਈ ਹੋਈ ਹੈ? ਤਕਰੀਬਨ 10 ਇਮੀਗ੍ਰੇਸ਼ਨ ਸੈਂਟਰਸ 'ਤੇ ਅੱਜ ਕਾਰਵਾਈ ਹੋਈ ਹੈ। ਬਾਕੀ ਤਫ਼ਤੀਸ਼ ਜਾਰੀ ਹੈ। ਇਨਤੇ ਜੀ ਐਫਆਰ ਅੰਡਰ ਜਿਹੜੇ ਰੈਲੇਵੈਂਟ ਸੈਕਸ਼ਨਸ ਨੇ ਚੀਟਿੰਗ ਫੋਰਜਰੀ ਤੇ ਇੱਕ ਸਪੈਸ਼ਲ ਐਕਟ ਹੈਗਾ ਪੰਜਾਬ ਟਰੈਵਲ ਪ੍ਰੋਫੈਸ਼ਨਲ ਰੈਗੂਲੇਸ਼ਨ ਐਕਟ ਉਹਦੇ ਅਧੀਨ ਦਰਜ ਹੋਈ ਮੈਮ ਖੰਨਾ ਦੇ ਸੌਂਡਿੰਗ ਏਰੀਆ ਦੇ ਵਿੱਚ ਪਿੰਡਾਂ ਦੇ ਵਿੱਚ ਵੀ ਕੋਈ ਸੈਂਟਰ ਖੁੱਲੇ ਹੋਏ ਨੇ ਕਿ ਉੱਥੇ ਵੀ ਕਾਰਵਾਈ ਕੀਤੀ ਜਾਵੇਗੀ ਜੀ ਬਿਲਕੁਲ ਇਹ ਸਾਡੀ ਕਾਰਵਾਈ ਜਾਰੀ ਹੈ ਜਿਵੇਂ ਕਿ ਮੈਂ ਪਹਿਲਾਂ ਕਿਹਾ ਕਿ ਜਿਹੜੀ ਸਾਡੀ ਗੈਂਗਸਟਰਾਂ ਤੇ ਵਾਰ ਮੁਹੀਮ ਦੇ ਤਹਿਤ ਹੀ ਅਸੀਂ ਇਹ ਕਾਰਵਾਈ ਕੀਤੀ ਹੈ ਨਾ ਕਿਸੇ ਦੀ ਕੰਪਲੇਂਟ ਤੇ ਕਾਰਵਾਈ ਕੀਤੀ ਗਈ ਜੀ ਕੰਪਲੇਂਟਸ ਕਾਫੀ ਸਾਨੂੰ ਮਸੂਲ ਹੋਈਆਂ ਸੀ ਜਿਵੇਂ ਕਿ ਮੈਂ ਦੱਸਿਆ ਜਦ ਅਸੀਂ ਰੇਡ ਕੀਤਾ ਤਦ ਵੀ ਸਾਨੂੰ ਮੌਕੇ ਤੇ ਕਾਫੀ ਕੰਪਲੇਂਟਸ ਦਿੱਤੀਆਂ ਤੇ ਨਾਲ ਹੀ ਨਾਲ ਸਾਡੇ ਕੋਲ ਸੀਕ੍ਰੀਟ ਇਨਪੁਟਸ ਵੀ ਸੀ ਇਹ ਵਾਲੇ ਸੈਂਟਰਾਂ ਦੇ ਬਾਰੇ ਅਰੈਸਟ ਕਿੰਨੇ ਬੰਦੇ ਹੋਏ ਸੀ ਇਹ ਸਾਡੀ ਤਫਤੀਸ਼ ਜਾਰੀ ਹੈ ਅਜੇ ਸਾਡੀ ਦੁਪਹਿਰ ਹੀ ਰੇਡਸ ਹੋਈਆਂ ਨੇ ਜਿਹੜੇ ਪਾਸਪੋਰਟ ਪ੍ਰਾਮਤ ਕੀਤਾ ਨੇ ਉਹਨਾਂ ਨੂੰ ਜਿਹੜੇ ਜਿਹੜੇ ਵਿਕਟਮ ਸੀਗੇ ਉਹਨਾਂ ਨੂੰ ਪਹੁੰਚਾਈ ਜਾਣੀ ਹੈ ਉਹਨਾਂ ਕੋਲ ਜੀ ਜੀ ਬਿਲਕੁਲ ਮੈਡਮ ਤੁਸੀਂ ਕੀ ਦੱਸ ਰਹੇ ਹੋ ਵੀ ਜਾਲੀ ਡਾਕੂਮੈਂਟ ਵੀ ਤਿਆਰ ਕਰਦੀਆਂ ਪਾਸਪੋਰਟ ਕਿੰਨੇ ਦੇ ਜੱਪ ਕਿੰਨੇ ਹੰਟੱਕ ਜੀ ਇਹ ਸਾਰੇ ਡਾਕੂਮੈਂਟੇਸ਼ਨ ਅਸੀਂ ਸਾਰਾ ਅਨਾਲਿਸਿਸ ਕਰ ਰਹੇ ਹੈਗੇ ਪਰ ਜਿਹੜੇ ਪਾਸਪੋਰਟਸ ਦੀ ਗੱਲ ਕਰੀਏ ਤਾਂ 30 ਪਾਸਪੋਰਟਸ ਜਬਤ ਹੋਏ ਨੇ ਤੇ ਜੇਕਰ ਅਸੀਂ ਡਾਕੂਮੈਂਟੇਸ਼ਨ ਦੀ ਗੱਲ ਕਰੀਏ ਤੇ ਅਸੀਂ ਦੋਨੋਂ ਡਾਕੂਮੈਂਟਰੀ ਤੇ ਜਿਹੜਾ ਇਲੈਕਟ੍ਰੋਨਿਕ ਐਵਿਡੈਂਸ ਹੈ ਦੋਨਾਂ ਦੀ ਬਰਾਮਦਗੀ ਕੀਤੀ ਹੈ ਕੋਈ ਹੋਰ ਵੀ ਹੈਗੇ ਨੇ ਕੋਈ ਪਾਸਪੋਰਟ ਜਿਹੜੇ ਤੁਸੀਂ ਦੱਸ ਰਹੇ ਜੀ ਜੀ